ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ।
ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ।
ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ।
ਓ ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ।
ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ।
ਓਏ ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਓ ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ, ਕਵਨ ਕਵਨ ਗੁਣ ਗਾਵਾ ਤੇਰੇ, ਕਵਨ ਕਵਨ ਗੁਣ ਗਾਵਾ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ, ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਓ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਗਰੀਬਾਂ ਨੂੰ ਜੀ ਨਿਵਾਜਣ ਵਾਲਿਆ, ਗਰੀਬਾਂ ਨੂੰ ਜੀ ਨਿਵਾਜਣ ਵਾਲਿਆ।
ਓ ਗਰੀਬਾਂ ਨੂੰ ਜੀ ਨਿਵਾਜਣ ਵਾਲਿਆ, ਗਰੀਬਾਂ ਨੂੰ ਜੀ ਨਿਵਾਜਣ ਵਾਲਿਆ, ਗਰੀਬਾਂ ਨੂੰ ਜੀ ਨਿਵਾਜਣ ਵਾਲਿਆ, ਗਰੀਬਾਂ ਨੂੰ ਜੀ ਨਿਵਾਜਣ ਵਾਲਿਆ।
ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਉਹ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨ।
ਗੁਣੀ ਨਿਧਾਨਾ।
ਤੁਮਰੀ ਮਹਿਮਾ ਵਰਨ ਨ ਸਕਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਸਭ ਦੀਆਂ ਮਨ ਦੀਆਂ ਇੱਛਾਵਾਂ ਭਾਵਨਾਵਾਂ ਪੂਰੀਆਂ ਕਰਨ ਵਾਲੇ ਦਾਤੇ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਹਜ਼ੂਰੀ ਗੋਦ ਦੇ ਵਿੱਚ ਸਤਿਕਾਰਯੋਗ ਸਵਰਗੀ ਮਾਤਾ ਮੁਖਤਿਆਰ ਕੌਰ ਜੀ, ਧਰਮ ਪਤਨੀ ਜਥੇਦਾਰ ਬੋਗਾ ਸਿੰਘ ਜੀ ਮੈਂਬਰ ਅਤੇ ਜਿਨ੍ਹਾਂ ਦੇ ਪੁੱਤਰ ਰਾਜ ਸਿੰਘ ਜੀ, ਭਾਈ ਅਜਮੇਰ ਸਿੰਘ ਜੀ, ਮਾਤਾ ਮੁਖਤਿਆਰ ਕੌਰ ਜੀਆਂ ਦੇ ਬਰਸੀ ਦੇ ਸੰਬੰਧ ਦੇ ਵਿੱਚ ਗੁਰਮੁਖ ਪਰਿਵਾਰ ਨੇ ਮਹਾਨ ਗੁਰਮਤਿ ਸਮਾਗਮ ਗੁਰੂ ਸਾਹਿਬ ਜੀਆਂ ਦੇ ਚਰਨ ਕਮਲ ਆਪਣੇ ਗ੍ਰਹਿ ਵਿਖੇ ਪਵਾ ਕਰਕੇ ਕਈ ਦਿਨਾਂ ਤੋਂ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾਏ ਸਨ। ਸਤਿਗੁਰਾਂ ਦੀ ਪਾਵਨ ਪਵਿੱਤਰ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਸੰਪੂਰਨ ਬਾਣੀ ਪੜ੍ਹ ਕਰਕੇ ਭੋਗ ਪਾਏ ਗਏ ਹਨ। ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲੇ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏ। ਕਲਯੁਗ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਕੀਰਤਨ ਨੂੰ ਪ੍ਰਧਾਨਗੀ ਦਿੱਤੀ ਹੈ। ਸਾਧ ਸੰਗਤ ਜੀ, ਇਸ ਮਹਾਨ ਕਲਯੁਗ ਦੇ ਵਿੱਚ ਜਿਹੜਾ ਵੀ ਮਾਈ ਭਾਈ ਗੁਰੂ ਕੇ ਸਿੱਖ ਪਿਆਰੇ ਗੁਰਬਾਣੀ ਪੜ੍ਹਦੇ ਸੁਣਦੇ ਹਨ, ਕੀਰਤਨ ਸ਼ਬਦ ਬਾਣੀ ਜੋ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸੱਚੇ ਪਾਤਸ਼ਾਹ ਰਬਾਬੇ ਦੇ ਉੱਪਰ, ਰਬਾਬ ਦੇ ਉੱਪਰ ਸਤਿਗੁਰੂ ਮਹਾਰਾਜ ਗੁਰਬਾਣੀ ਗਾਇਆ ਕਰਦੇ, ਪੜ੍ਹਿਆ ਕਰਦੇ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ। ਸਮਾਂ ਦਸਵੇਂ ਸਰੂਪ ਵਿੱਚ ਜਦੋਂ ਆਏ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਤਾਂ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੂੰ ਇਤਿਹਾਸ ਤੋਂ ਜਾਣੂ ਹੋ, ਸਰਸਾ ਨਦੀ ਤੇ ਵਿਛੋੜਾ ਪਿਆ ਤੇ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਹੋਇਆ, ਇੱਕ ਪਾਸੇ ਜੰਗ ਯੁੱਧ ਚੱਲ ਰਹੇ ਨੇ ਤੇ ਇੱਕ ਪਾਸੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਸਰੰਦੇ ਤੇ ਆਸਾ ਦੀ ਵਾਰ ਕੀਰਤਨ ਕਰਦੇ ਪਏ ਨੇ। ਗੱਜ ਕੇ ਆਖੋ ਸਤਨਾਮ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕੈਸੇ ਪੂਰਨੇ ਪਾਏ ਖਾਲਸਾ ਪੰਥ ਸਿੱਖ ਕੌਮ ਦੇਸ਼ ਕੌਮ ਨੂੰ ਕੈਸੇ ਦੇਣ ਦੇ ਕੇ ਗਏ।
ਵਾਹਿਗੁਰੂ।
ਸੋ ਕਲਯੁਗ ਦੇ ਵਿੱਚ ਕੀਰਤਨ ਪ੍ਰਧਾਨ ਹੈ। ਸੋ ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਗੁਰਮੁਖ ਪਰਿਵਾਰ ਨੇ ਕਥਾ ਕੀਰਤਨ ਦੇ ਸਮਾਗਮ ਰਖਵਾਏ ਨੇ। ਤੁਲਸੀਦਾਸ ਜੀ ਕਹਿੰਦੇ ਨੇ, ਕਹਿੰਦੇ ਨੇ ਸੰਤ ਸਮਾਗਮ ਹਰ ਕਥਾ, ਸੰਤ ਸਮਾਗਮ ਹਰ ਕਥਾ, ਤੁਲਸੀ ਦੁਰਲਭ ਹੋਏ, ਸੁਤ ਦਾਰਾ ਧਨ ਲక్ష్ਮੀ ਪਾਪੀ ਕੇ ਘਰ ਹੋਏ। ਸੁਤ ਦਾਰਾ ਧਨ ਲక్ష్ਮੀ ਪਾਪੀ ਕੇ ਵੀ ਘਰ ਹੋਏ। ਕਹਿੰਦੇ ਨੇ ਸਾਧ ਸੰਗਤ ਜੀ, ਤੁਲਸੀਦਾਸ ਜੀ ਰਮਾਇਣ ਵਿੱਚ ਲਿਖਦੇ ਨੇ ਵੀ ਕਲਯੁਗ ਦੇ ਵਿੱਚ ਭਾਈ ਉਹ ਬਿਰਲੇ ਬਿਰਲੇ ਪਰਿਵਾਰ ਹੋਇਆ ਕਰਨਗੇ, ਬਿਰਲੇ ਬਿਰਲੇ ਗੁਰ ਹੋਇਆ ਕਰਨਗੇ। ਕਹਿੰਦੇ ਨੇ ਆਪਣੇ ਘਰ ਦੇ ਵਿੱਚ ਹਰੀ ਜਸ ਸਮਾ ਕਰਨਗੇ, ਭਾਵ ਗੁਰੂ ਗ੍ਰੰਥ ਸਾਹਿਬ ਚਰਨ ਪਵਾ ਕਰਕੇ ਕਥਾ ਕੀਰਤਨ।
ਸਾਧ ਸੰਗਤ ਜੀ, ਤੁਲਸੀਦਾਸ ਜੀ ਕਹਿੰਦੇ ਨੇ ਕਥਾ ਕੀਰਤਨ ਕਹਿੰਦੇ ਨੇ ਸਾਧ ਤੁਲਸੀ ਦੁਰਲਭ ਹੋਵੇ, ਕਹਿੰਦੇ ਬਹੁਤ ਮੁਸ਼ਕਿਲ ਦੇ ਨਾਲ, ਕਠਨ ਦੇ ਨਾਲ। ਭਾਈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਨੁੱਖਾ ਦੇਹੀ ਜ਼ਿੰਦਗੀ ਦੇ ਵਿੱਚ ਸਾਧ ਸੰਗ ਜਿੱਥੇ ਸਾਰੇ ਸੁੱਖਾਂ ਦੀਆਂ ਦਾਤਾਂ ਸਤਿਗੁਰੂ ਨੇ ਸੁੱਖ ਬਖਸ਼ਿਸ਼ ਕੀਤੇ, ਉੱਥੇ ਕਿਤੇ ਹਰੀ ਜਸ ਕਥਾ ਕੀਰਤਨ ਦੀਆਂ ਦਾਤਾਂ ਬਖਸ਼ਿਸ਼ ਕਰ। ਸੁਣਨ ਵਿੱਚ ਮਨ ਲੱਗ ਜਾਏ, ਕਰਨ ਵਿੱਚ ਪੜਨ ਵਿੱਚ ਮਨ ਲੱਗ ਜਾਏ, ਬਿਰਲੇ ਬਿਰਲੇ। ਇਸੇ ਕਰਕੇ ਕਹਿੰਦੇ ਨੇ ਸੰਤ ਸਮਾਗਮ ਹਰ ਕਥਾ, ਕਿਤੇ ਵੀ ਸੰਤਾਂ ਦੀ ਕਹਿੰਦੇ ਸਭਾ ਹੋਵੇ ਤੇ ਸੰਤ ਕਿਹੜੇ ਨੇ? ਮਹਾਰਾਜ ਕਹਿੰਦੇ ਨੇ ਆਵੋ ਸੰਤ ਪਿਆਰਿਓ ਅਕਥ ਕੀ ਕਰਿਓ ਕਹਾਣੀ। ਸੰਗਤ ਰੂਪ ਜੋ ਹੈ ਸੰਤ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸੰਤ ਸਮਾਗਮ ਹਰ ਕਥਾ, ਹਰੀ ਦੀ ਕਥਾ ਹੋਵੇ ਗੁਰੂ ਦੀ ਹਜ਼ੂਰੀ ਵਿੱਚ ਸੰਤ ਸਮਾਗਮ ਤੇ ਇਹੋ ਜਿਹੇ ਸਮਾਗਮ ਹੋ ਤੁਲਸੀ ਦੁਰਲਭ ਹੋਏ। ਕਹਿੰਦੇ ਬਿਰਲਿਆਂ ਨੂੰ ਕਹਿੰਦੇ ਸਾਧ ਸੰਗਤ ਜੀ ਇਹ ਘੜੀਆਂ ਮਿਲਦੀਆਂ ਨੇ ਸਤਸੰਗਤ ਦੀਆਂ, ਕਥਾ ਕੀਰਤਨ ਸੁਣਨ ਦੀਆਂ। ਤੇ ਸੁਣਨ ਦੀ ਮਹਾਨਤਾ ਕੀ ਹੈ? ਆਪਾਂ ਜਪਜੀ ਸਾਹਿਬ ਪੜ੍ਹਦੇ ਸੁਣਦੇ ਚਾਰੇ ਪੌੜੀਆਂ ਦੇ ਵਿੱਚ ਸੁਣਿਆ ਦੂਖ ਪਾਪ ਕਾ ਨਾਸ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਇਹ ਕਥਾ ਕੀਰਤਨ ਸੁਣ ਕੇ ਨਾ ਵੱਡੇ ਵੱਡੇ ਦੁੱਖ ਪਾਪ ਕੱਟੇ ਜਾਂਦੇ ਨੇ। ਸੋ ਸਾਧ ਸੰਗਤ ਜੀ ਕਹਿੰਦੇ ਸੁਤ ਦਾਰਾ ਧਨ ਲక్ష్ਮੀ ਪਾਪੀ ਕੇ ਭੀ ਹੋਏ। ਸੁਤ ਦਾਰਾ ਕਹਿੰਦੇ ਨੇ ਸਾਧ ਸੰਗਤ ਜੀ, ਸੁਤ ਕਹੀਏ ਪੁੱਤਰ ਨੂੰ, ਦਾਰਾ ਇਸਤਰੀ ਪਤਨੀ ਨੂੰ, ਸੁਤ ਦਾਰਾ ਧਨ ਲక్ష్ਮੀ ਧਨ ਦੌਲਤ ਤੇ ਮਾਇਆ ਲక్ష్ਮੀ। ਤੇ ਕਹਿੰਦੇ ਪਾਪੀਆਂ ਦੇ ਵੀ ਘਰ ਬਹੁਤ ਆਉਂਦੇ, ਪਰ ਉਹਨਾਂ ਦੇ ਘਰ ਵਿੱਚ ਹਰੀ ਜਸ ਸਮਾਗਮ ਕੰਤ ਸੰਤਾਂ ਦੀ ਕਥਾ ਕੀਰਤਨ ਗੁਰਬਾਣੀ ਦੇ ਪਰਵਾਹ ਨਹੀਂ ਚੱਲਦੇ। ਸੋ ਸਤਿਗੁਰੂ ਨੇ ਕਿਰਪਾ ਕੀਤੀ ਹੈ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ, ਸਤਿਗੁਰਾਂ ਨੇ ਬਖਸ਼ਿਸ਼ ਕਿਰਪਾ ਕੀਤੀ। ਸਾਧ ਸੰਗਤ ਜੀ, ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਸਤਿਕਾਰਯੋਗ ਮਾਤਾ ਮੁਖਤਿਆਰ ਕੌਰ ਜੀ ਦੀ ਬਰਸੀ ਨੂੰ ਸੰਬੰਧ ਵਿੱਚ ਇਹ ਵੀ ਵਿਰਲੇ ਵਿਰਲੇ ਹੋਇਆ ਕਰਦੇ ਨੇ ਜੋ ਆਪਣੇ ਵੱਡਿਆਂ ਨੂੰ ਯਾਦ ਰੱਖਦੇ ਨੇ। ਮਹਾਰਾਜ ਦੀ ਬਾਣੀ ਪੜ੍ਹਦੇ ਸੁਣਦੇ ਨਾ, ਸ਼ਬਦ ਨੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਕਹਿੰਦੇ ਵੱਡੇ ਦੀਆਂ ਕਹਾਣੀਆਂ, ਵੱਡੇ ਦੀ ਜਿਹੜੀ ਸਾਰ ਸੰਭਾਲ, ਘਰ ਦੀ ਰਹੋ ਰੀਤ ਮਰਿਆਦਾ ਨੂੰ ਜਿਹੜੇ ਲੈ ਕੇ ਚੱਲਦੇ ਨੇ, ਕਹਿੰਦੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਉਹ ਪੁੱਤਰ ਤੋਂ ਸੁਪੁੱਤਰ ਹੋ ਜਾਂਦੇ ਨੇ। ਤੇ ਸਾਧ ਸੰਗਤ ਜੀ, ਮਾਂ ਵਰਗਾ ਅਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਜੇ ਰੱਬ ਨੇ ਸਵਰਗ ਬਣਾਏ ਤੇ ਸਾਧ ਸੰਗਤ ਜੀ ਕਹਿੰਦੇ ਮਾਂ ਤੋਂ ਉਧਾਰ ਲੈ ਕੇ। ਤੇ ਸਾਧ ਸੰਗਤ ਜੀ, ਇਸ ਕਰਕੇ ਦੇਖੋ ਹੁਣ ਆ ਜਿਹੜੇ ਦਿਨ ਦਿਹਾੜੇ ਹੁਣ ਚੱਲ ਰਹੇ ਨੇ, ਆ ਪੋਹ ਦਾ ਮਹੀਨਾ ਸ਼ੁਰੂ ਹੋ ਜਾਣਾ ਸਾਧ ਸੰਗਤ ਜੀ, ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਣਗੇ। ਤੇ ਸਾਧ ਸੰਗਤ ਜੀ, ਇਹ ਸਾਰਾ ਸ਼ਹੀਦੀ ਦਿਹਾੜਾ ਦਾ ਜਿਹੜਾ ਦ੍ਰਿਸ਼ ਸੀ ਨਾ, ਇਹ ਸਾਰਾ ਮਾਤਾ ਸੁੰਦਰੀ ਜੀਆਂ ਨੂੰ ਕਹਿੰਦੇ ਸੁਪਨੇ ਵਿੱਚ ਪਤਾ ਲੱਗ ਗਿਆ ਸੀ। ਮਾਤਾ ਸੁੰਦਰੀ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪਹਿਲੇ ਵਿਆਹ ਮਹਿਲ ਸਤਿਕਾਰਯੋਗ ਮਾਤਾ ਜੀਤਾ ਜੀ, ਦੂਸਰੇ ਵਿਆਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਹੋਏ ਤੇ ਸਤਿਕਾਰਯੋਗ ਮਾਤਾ ਸੁੰਦਰੀ ਜੀ, ਸੁੰਦਰ ਕੌਰ ਵੀ ਤੇ ਸੁੰਦਰੀ ਜੀ। ਤੇ ਸਾਧ ਸੰਗਤ ਜੀ, ਮਾਤਾ ਸੁੰਦਰੀ ਜੀ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਚਾਰੇ ਸਾਹਿਬਜ਼ਾਦੇ ਨੂੰ ਸ਼ਹੀਦੀ ਦਿਹਾੜੇ। ਤੇ ਸਾਧ ਸੰਗਤ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਕਹਿੰਦੇ ਨੇ ਇਹ ਵੱਡੇ ਸਾਹਿਬਜ਼ਾਦੇ ਮਾਤਾ ਸੁੰਦਰੀ ਜੀਆਂ ਦੇ ਸਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਭੰਗਾਣੀ ਦਾ ਯੁੱਧ, ਪਹਿਲਾ ਯੁੱਧ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਚੌਦਾਂ ਜੰਗਾਂ ਦੇ ਜੇਤੂ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲੇ ਜੰਗ ਭੰਗਾਣੀ ਦਾ ਯੁੱਧ ਕਹਿੰਦੇ ਨੇ ਸਾਧ ਸੰਗਤ ਜਦੋਂ ਭੰਗਾਣੀ ਦੀ ਯੁੱਧ ਕਹਿੰਦੇ ਮੋਰਚਾ ਜਦੋਂ ਫਤਿਹ ਹੋਇਆ ਤੇ ਸਿੰਘਾਂ ਨੇ ਕਿਹਾ, ਮਹਾਰਾਜ ਤੁਹਾਡੀ ਕਿਰਪਾ ਹੋ ਗਈ, ਮੋਰਚਾ ਫਤਿਹ ਹੋ ਗਿਆ, ਜੰਗ ਫਤਿਹ ਹੋ ਗਿਆ। ਉਸ ਵੇਲੇ ਮਹਾਰਾਜ ਨੇ ਕਿਹਾ, ਸਿੰਘੋ ਖਾਲਸਾ ਜੀ, ਇਹ ਮੇਰੀ ਨਹੀਂ ਤੇ ਨਾ ਤੁਹਾਡੀ, ਇਹ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਭੰਗਾਣੀ ਦਾ ਯੁੱਧ ਜਦੋਂ ਸਾਧ ਸੰਗਤ ਜੀ ਜਿੱਤ ਹੋਈ ਤੇ ਖੁਸ਼ੀ ਮਿਲੀ, ਖਬਰ ਮਿਲੀ ਵੀ ਸਾਧ ਸੰਗਤ ਜੀ ਸਤਿਗੁਰਾਂ ਦੇ ਘਰ ਦੇ ਵਿੱਚ ਮਾਤਾ ਸੁੰਦਰੀ ਜੀਆਂ ਦੇ ਕੁੱਖੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀਆਂ ਦਾ ਜਨਮ ਹੋਇਆ। ਤੇ ਸਤਿਗੁਰਾਂ ਨੇ ਮਹਾਰਾਜ ਦਾ ਨਾਮ ਰੱਖਿਆ ਵੀ ਪਹਿਲੀ ਕਹਿੰਦੇ ਨੇ ਇਹ ਲੜਾਈ ਜੰਗ ਤੇ ਜਿੱਤ ਹੋਈ ਹੈ ਤੇ ਕਹਿੰਦੇ ਸਾਡੇ ਪੁੱਤਰ ਦਾ ਸਾਹਿਬਜ਼ਾਦੇ ਦਾ ਨਾਮ ਅਜੀਤ ਸਿੰਘ ਰੱਖਣਾ ਹੈ। ਕਦੀ ਕਿਹਾ ਆਖੋ ਸਤਨਾਮ ਨਾਮ ਹੋ ਅਜੀਤ ਕਾ ਜੀਤਾ ਨਹੀਂ ਜਾਊਂਗਾ, ਜੇ ਜੀਤਾ ਗਿਆ ਤਾਂ ਜੀਤਾ ਨਹੀਂ ਵਾਪਸ ਆਊਂਗਾ।
ਵਾਹਿਗੁਰੂ।
ਸਾਧ ਸੰਗਤ ਜੀ, ਤੇ ਭੰਗਾਣੀ ਦਾ ਯੁੱਧ, ਪਹਿਲੇ ਯੁੱਧ ਦੇ ਜੇ ਸਾਸ ਖੁਸ਼ੀ ਦੇ ਵਿੱਚ ਤੇ ਬਾਬਾ ਅਜੀਤ ਸਿੰਘ ਜੀਆਂ ਦੇ ਵੱਡੇ ਸਾਹਿਬਜ਼ਾਦਿਆਂ ਦੇ ਨਾਂ ਅਜੀਤ ਸਿੰਘ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਭੰਗਾਣੀ ਦੇ ਯੁੱਧ ਤੋਂ ਬਾਅਦ ਹੋਰ ਕਈ ਯੁੱਧ ਹੋਏ। ਬਾਈ ਤਾਰ ਪਹਾੜੀ ਰਾਜਿਆਂ ਦੇ ਨਾਲ ਬਹੁਤ ਲੜਾਈਆਂ ਹੋਈਆਂ। ਤੇ ਸਾਧ ਸੰਗਤ ਜਦੋਂ ਆ ਸਾਧ ਸੰਗਤ ਜੀ ਸੰਢੌਰੇ ਦੇ ਯੁੱਧ ਜੰਗ ਜਦੋਂ ਜਿੱਤ ਹੋਈ ਨਾ ਪੌਂਟਾ ਸਾਹਿਬ ਦੇ ਵਿੱਚ, ਸੰਢੌਰੇ ਦੇ ਜਦੋਂ ਜੰਗ ਯੁੱਧ ਜਿੱਤ ਹੋਈ ਤੇ ਜਿੱਤ ਤੋਂ ਬਾਅਦ ਪਤਾ ਲੱਗਿਆ ਵੀ ਸਤਿਗੁਰਾਂ ਦੇ।